ਸ਼ਾਮ ਦੀਆਂ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਦਿਨ ਭਰ ਦੀਆਂ 10 ਵੱਡੀਆਂ ਖਬਰਾਂ ਤੇ। ਡਰੱਗਜ਼ ਮਾਮਲੇ ਵਿੱਚ ਸੁਪਰੀਮ ਕੋਰਟ ਵੱਲੋਂ ਅਕਾਲੀ ਆਗੂ BikramMajithia ਨੂੰ ਰਾਹਤ, ਜ਼ਮਾਨਤ ਨੂੰ ਚੁਣੌਤੀ ਦਿੰਦੀ ਪੰਜਾਬ ਸਰਕਾਰ ਦੀ ਪਟੀਸ਼ਨ ਖਾਰਜ। ਮਜੀਠੀਆ ਤੇ ਤਫਤੀਸ਼ੀ ਏਜੰਸੀ ਨੂੰ ਮੀਡੀਆ ਵਿੱਚ ਬਿਆਨ ਦੇਣ ਤੋਂ ਵਰਜਿਆ। ਜਗਮੋਹਨ ਸਿੰਘ ਰਾਜੂ ਵੱਲੋਂ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਦੇ ਅਹੁਦੇ ਤੋਂ ਅਸਤੀਫਾ, ਗੰਭੀਰ ਜਥੇਬੰਦਕ ਬੇਨਿਯਮੀਆਂ ਅਤੇ ਜ਼ਿਲ੍ਹਾ ਭਾਜਪਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨਾਲ ਨਾਰਾਜ਼ਗੀ ਦਾ ਦਿੱਤਾ ਹਵਾਲਾ। ਅੰਮ੍ਰਿਤਸਰ ਪੂਰਬੀ ਤੋਂ ਭਾਜਪਾ ਦੀ ਟਿਕਟ ਉੱਤੇ 2022 ਵਿੱਚ ਲੜੀ ਸੀ ਵਿਧਾਨ ਸਭਾ ਚੋਣ, ਤਾਂ 4 ਸਫ਼ਿਆਂ ਦਾ ਵਿਸਥਾਰਤ ਅਸਤੀਫਾ ਪਾਰਟੀ ਨੂੰ ਸੌਂਪਿਆ। ਭਾਰਤੀ ਫੌਜ ਦੇ ਮੁਖੀ ਜਨਰਲ ਉਪੇਂਦਰ ਦਿਵੇਦੀ ਨੇ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਨਾਲ ਕੀਤੀ ਮੁਲਾਕਾਤ। ਮੀਟਿੰਗ ਵਿੱਚ ਸੁਰੱਖਿਆ ਉਪਾਵਾਂ ਦਾ ਲਿਆ ਜਾਇਜ਼ਾ। ਪਹਿਲਗਾਮ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ ਲੋਕਾਂ ਨੂੰ ਕਟਹਿਰੇ ਵਿੱਚ ਲਿਆਉਣ ਅਤੇ ਅੱਤਵਾਦ ਦੇ ਬੁਨਿਆਦੀ ਢਾਂਚੇ ਨੂੰ ਦਰੜਨ ਦੀਆਂ ਕੋਸ਼ਿਸ਼ਾਂ ਤੇਜ਼ ਕਰਨ ਤੇ ਦਿੱਤਾ ਜ਼ੋਰ। ਇਸਰੋ ਦੇ ਸਾਬਕਾ ਮੁਖੀ ਕੇ ਕਸਤੂਰੀ ਰੰਗਨ ਦਾ ਹੋਇਆ ਦੇਹਾਂਤ। ਲੰਮੀ ਬਿਮਾਰੀ ਤੋਂ ਬਾਅਦ ਬੈਂਗਲੁਰੂ ਵਿੱਚ 84 ਸਾਲ ਦੀ ਉਮਰ ਵਿੱਚ ਲਏ ਆਖਰੀ ਸਾਹ। ਅੰਤਿਮ ਸ਼ਰਧਾਂਜਲੀ ਦੇਣ ਲਈ 27 ਅਪ੍ਰੈਲ ਨੂੰ RRI ਵਿੱਚ ਰੱਖੀ ਜਾਵੇਗੀ ਮ੍ਰਿਤਕ ਦੇਹ। ਭ੍ਰਿਸ਼ਟਾਚਾਰ ਖਿਲਾਫ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ। ਵਿਜੀਲੈਂਸ ਬਿਊਰੋ ਮੁਖੀ ਸੁਰਿੰਦਰਪਾਲ ਸਿੰਘ ਪਰਮਾਰ ਸਣੇ 3 ਅਧਿਕਾਰੀ ਸਸਪੈਂਡ। AIG Harpreet Singh ਅਤੇ SSP Swaranpreet Singh vigilance ਨੂੰ ਵੀ ਕੀਤਾ ਮੁਅੱਤਲ। CM Bhagwant Mann ਦੇ ਧਿਆਨ ਵਿੱਚ ਮਾਮਲਾ ਆਉਣ ਤੋਂ ਬਾਅਦ ਲਿਆ ਗਿਆ ਐਕਸ਼ਨ। ਅਹੁਦਾ ਸੰਭਾਲਣ ਤੋਂ ਮਹੀਨੇ ਬਾਅਦ ਹੀ ਡਰਾਈਵਿੰਗ ਲਾਇਸੈਂਸ ਘੁਟਾਲਾ ਦੇ ਸੰਦਰਭ ਵਿੱਚ ਕੀਤਾ ਗਿਆ ਸਸਪੈਂਡ, ਤਾਂ ਘੁਟਾਲੇ ਵਿੱਚ ਕਾਰਵਾਈ ਰੋਕੇ ਜਾਣ ਦੀ ਹੋ ਰਹੀ ਸੀ ਕੋਸ਼ਿਸ਼। ਦਿੱਲੀ ਵਿੱਚ ਬਣੀ ਟ੍ਰਿਪਲ ਇੰਜਣ ਸਰਕਾਰ, ਬੀਜੇਪੀ ਦੇ ਰਾਜਾ ਇਕਬਾਲ ਸਿੰਘ ਬਣੇ ਦਿੱਲੀ ਨਗਰ ਨਿਗਮ ਦੇ ਮੇਅਰ। ਮੇਅਰ ਦੀ ਚੋਣ ਲਈ ਪਈਆਂ ਕੁੱਲ 142 ਵੋਟਾਂ ਵਿੱਚੋਂ 133 ਵੋਟਾਂ ਕੀਤੀਆਂ ਹਾਸਲ। ਆਪ ਨੇ ਮੇਅਰ ਚੋਣਾਂ ਤੋਂ ਪਿੱਛੇ ਖਿੱਚੇ ਸੀ ਪੈਰ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਐਕਸ਼ਨ ਮੋਡ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਸਾਰੇ ਮੁੱਖ ਮੰਤਰੀਆਂ ਨਾਲ ਗੱਲਬਾਤ ਕਰ ਪਾਕਿਸਤਾਨੀਆਂ ਨੂੰ ਦੇਸ਼ ਵਿੱਚੋਂ ਕੱਢਣ ਦੇ ਦਿੱਤੇ ਨਿਰਦੇਸ਼। ਸੂਬਿਆਂ ਵਿੱਚ ਲੱਭ-ਲੱਭ ਕੇ ਪਾਕਿਸਤਾਨੀ ਨਾਗਰਿਕਾਂ ਨੂੰ ਵਾਪਸ ਭੇਜਣ ਲਈ ਕਿਹਾ। ਅੰਮ੍ਰਿਤਸਰ ਵਿੱਚ ਹਥਿਆਰਾਂ ਦੀ ਵੱਡੀ ਖੇਪ ਬਰਾਮਦ। 4.5 ਕਿਲੋ RDX, ਦੋ ਵੱਡੇ ਪੈਕਟਾਂ ਵਿੱਚ 4 ਹੈਂਡ ਗ੍ਰਨੇਡ, 4 ਪਿਸਤੌਲ, 8 ਮੈਗਜ਼ੀਨ, 220 ਕਾਰਤੂਸ, 2 ਬੈਟਰੀ ਚਾਰਜਰ ਅਤੇ 2 ਰਿਮੋਟ ਬਰਾਮਦ। ਪੁਲਿਸ ਅਤੇ BSF ਨੇ ਅੰਮ੍ਰਿਤਸਰ ਦਿਹਾਤੀ ਖੇਤਰ ਨਾਲ ਲੱਗਦੀ ਕੰਡਿਆਲੀ ਤਾਰ ਤੋਂ ਬਰਾਮਦ ਕੀਤੀ ਖੇਪ। ਪਾਕਿਸਤਾਨੀ ਏਜੰਸੀ ISI ਵੱਲੋਂ ਭੇਜੀ ਗਈ ਹੈ ਇਹ ਵੱਡੀ ਖੇਪ। ਮਾਮਲੇ ਦੀ ਜਾਂਚ ਗੰਭੀਰਤਾ ਨਾਲ ਜਾਰੀ। ਛੱਤੀਸਗੜ੍ਹ, ਮਹਾਰਾਸ਼ਟਰ, ਤੇਲੰਗਾਨਾ ਦੀ ਸਰਹੱਦ ਉੱਤੇ ਨਕਸਲੀਆਂ ਖਿਲਾਫ ਵੱਡਾ ਐਕਸ਼ਨ ਜਾਰੀ। ਤਿੰਨ ਸੂਬਿਆਂ ਦੀ ਫੋਰਸ ਵੱਲੋਂ ਹੁਣ ਤੱਕ ਦਾ ਸਭ ਤੋਂ ਵੱਡਾ ਆਪਰੇਸ਼ਨ ਜਾਰੀ, ਤਾਂ ਜੰਗਲ ਦੇ ਅੰਦਰ 300 ਤੋਂ ਜ਼ਿਆਦਾ ਨਕਸਲੀਆਂ ਦੇ ਮੌਜੂਦ ਹੋਣ ਦੀ ਮਿਲੀ ਸੀ ਸੂਚਨਾ। ਉੱਤਰ ਪ੍ਰਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਤੋੜ ਭੰਨ।
ਜਾਲੌਨ ਦੇ ਮਾਧੋਗੜ੍ਹ ਵਿੱਚ ਵਾਪਰੀ ਵੱਡੀ ਘਟਨਾ, ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ, ਲੋਕਾਂ ਵਿੱਚ ਸਖਤ ਗੁੱਸਾ, ਦੋਸ਼ੀ ਖਿਲਾਫ ਵੱਡੇ ਐਕਸ਼ਨ ਦੀ ਕੀਤੀ ਜਾ ਰਹੀ ਹੈ ਮੰਗ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।